ਘੁੰਮ ਗਿਆ। ਜਿੱਦਣ ਮਾਂ ਪਿਓ ਮੁੱਕ ਗਏ, ਸ਼ਰੀਕੇ ਵਾਲਿਆਂ ਕਿਸੇ ਨੇ ਬਾਂਹ ਨਹੀਂ ਫੜੀ, ਕਿਸੇ ਤਾਈ ਚਾਚੀ ਨੇ ਇਹ ਨਹੀਂ ਕਿਹਾ ਮੇਰੇ ਬੱਚਿਆਂ ਨਾਲ ਜੇਠਾ ਵੀ ਰੋਟੀ ਖਾ ਲਏਗਾ। ਜਿੱਦਣ 9 ਸਾਲ ਦੀ ਉਮਰ ਵਿੱਚ ਨਾਨੀ ਨੇ ਪਹਿਲੀ ਵਾਰ ਸਿਰ ਤੇ ਛਾਬਾ ਰੱਖਿਆ, ਤੋਰਨ ਲੱਗਿਆਂ ਕਿਹਾ, ਪੁੱਤ ਐਦਾਂ ਗਲੀ ਗਲੀ ਘੁੰਮ ਕੇ ਛੋਲੇ ਵੇਚੀਂ, ਘੁੰਗਣੀਆਂ ਲੈ ਲਓ, ਕੋਈ ਘੁੰਗਣੀਆਂ ਲੈ ਲਓ। 9 ਸਾਲ ਦੀ ਉਮਰ 'ਚ ਕਿਰਤ ਕਰਨ ਤੋਰ ਦਿੱਤਾ। ਪਹਿਲੇ ਦਿਨ ਜਿੱਦਣ ਗਲੀ ਵਿੱਚ ਮੈਂ ਘੁੰਗਣੀਆਂ ਵੇਚਣ ਤੁਰਿਆ, ਉਹ ਸਭ ਦੀਆਂ ਗੱਲਾਂ ਚੇਤੇ ਆ ਗਈਆਂ। ਅੱਖਾਂ ਭਰ ਕੇ ਇੱਕੋ ਗੱਲ ਕਹੀ, ਮਹਾਰਾਜ ਅੱਜ ਪਤਾ ਕੀ ਮਹਿਸੂਸ ਹੁੰਦਾ ਹੈ? ਅੱਜ ਤੁਸੀਂ ਇਸ ਤਖਤ ਸਿੰਘਾਸਣ ਤੇ ਬਿਠਾਇਆ, ਅੱਜ ਮੈਨੂੰ ਪਤਾ ਕੀ ਮਹਿਸੂਸ ਹੁੰਦਾ ਹੈ? ਮਹਾਰਾਜ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਕਿਸੇ ਕੀੜੇ ਨੂੰ ਚੁੱਕ ਕੇ ਤੁਸੀਂ ਪਾਤਸ਼ਾਹ ਬਣਾਤਾ ਹੋਵੇ। ਅੱਜ ਮਹਾਰਾਜ ਇੰਜ ਲੱਗਦਾ ਜਿਵੇਂ ਕੀੜੇ ਨੂੰ ਚੁੱਕ ਕੇ ਪਾਤਸ਼ਾਹ ਬਣਾ ਦਿੱਤਾ ਹੋਵੇ ਤੁਸੀਂ।